ਜਿਹੜਾ I-10 ਦੇ ਉੱਤੇ ਕੰਮ ਹੋਇਆ, ਉਹਨੂੰ ਤੁਸੀਂ ਭਲੀ ਭਾਂਤੀ ਜਾਣਦੇ ਹੋ ਤੇ ਮੈਂ ਕੋਈ ਫੋਟੋ ਨਹੀਂ ਲਾਉਣੀ ਨਾਲ। ਮੈਨੂੰ ਪਤਾ ਗੋਰਿਆਂ ਨੇ ਧੂੜ ਬੰਨ੍ਹ ਦੇਣੀ ਹੈ ਰੇਸਿਜ਼ਮ ਵਾਲੀ, ਕਿਉਂਕਿ ਜੇ ਇਹੀ ਕੰਮ ਕਿਸੇ ਗੋਰੇ ਨੇ ਕੀਤਾ ਹੁੰਦਾ, ਮੈਂ ਗਲਤ ਜਾਂ ਸਹੀ ਦੀ ਗੱਲ ਨਹੀਂ ਕਰ ਰਿਹਾ, ਪਰ ਜੇ ਇਹੀ ਕੰਮ ਕਿਸੇ ਗੋਰੇ ਤੋਂ ਹੋਇਆ ਹੁੰਦਾ, ਉਹ ਗੱਲ ਇੰਨੀ ਅੱਗ ਵਾਂਗੂ ਨਹੀਂ ਸੀ ਫੈਲਣੀ। ਇਹ ਸਾਡੀ ਕਮਿਊਨਿਟੀ ਦਾ ਬੰਦਾ ਸੀਗਾ, ਫੋਰਨ ਡਰਾਈਵਰ ਸੀਗਾ, ਤਾਂ ਇਹ ਗੱਲ ਪੂਰੀ ਅੱਗ ਵਾਂਗੂ ਆਲਰੇਡੀ ਸਾਰੇ ਸੋਸ਼ਲ ਪਲੇਟਫਾਰਮਸ ਦੇ ਉੱਤੇ ਫੈਲ ਚੁੱਕੀ ਆ, ਜਿਹਦੇ ਬਾਰੇ ਮੈਂ ਗੱਲ ਕਰਨ ਲੱਗਿਆ। As a community, as a brother to brother ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਬਾਈ। ਜੇ ਆਪਾਂ ਨੂੰ ਇਸ ਗੱਲ ਦੀ ਸਮਝ ਹਜੇ ਵੀ ਨਹੀਂ ਨਾ ਆ ਰਹੀ ਹਰਜਿੰਦਰ ਦੇ ਕੇਸ ਤੋਂ ਬਾਅਦ, ਤਾਂ ਆਪਣੇ ਲਈ ਆਉਣ ਵਾਲਾ ਟਾਈਮ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ। ਐ ਨਹੀਂ ਪਤਾ ਸਾਨੂੰ ਟਰੱਕਿੰਗ ਦੇ ਵਿੱਚੋਂ ਬੈਨ ਵੀ ਕਰ ਦੇਣ ਜਾਂ ਰਿਸਟ੍ਰਿਕਸ਼ਨਸ ਹੀ ਸਾਡੇ ਉੱਤੇ ਇਹੋ ਜਿਹੀਆਂ ਲਾ ਦੇਣ ਕਿ ਸਾਡੇ ਲਈ ਟਰੱਕਿੰਗ ਕਰਨੀ ਮੁਸ਼ਕਲ ਹੀ ਬਹੁਤ ਹੋ ਜਾਵੇ, ਹਨਾ। ਹੁਣ ਆ ਜਿਹੜਾ ਕੰਮ ਹੋਇਆ, ਡਰਾਈਵਰ ਅੰਡਰ ਇਨਫਲੂਐਂਸ ਸੀਗਾ, ਰਿਪੋਰਟ ਉਹਨਾਂ ਨੇ ਕੱਢੀ ਆ ਤੇ ਇਸ ਪਲੇਟਫਾਰਮ ਦੇ ਉੱਤੇ ਆ ਕੇ ਰਿਪੋਰਟ ਝੂਠੀ ਨਹੀਂ ਹੋ ਸਕਦੀ। ਇਹ ਬਾਈ ਅੰਡਰ ਇਨਫਲੂਐਂਸ ਸੀਗਾ, ਮੈਂ 100% ਇਹਨੂੰ ਕੰਡੈਮ ਕਰਦਾ ਕਿ ਇਹ ਗਲਤੀ ਆ ਬਹੁਤ ਵੱਡੀ। ਔਰ ਮੈਨੂੰ ਜਿੱਥੇ ਤੱਕ ਵੀਡੀਓ ਦੇਖ ਕੇ ਲੱਗਿਆ, ਮੈਨੂੰ ਲੱਗਿਆ ਕਿ ਬਾਈ ਨੇ ਬ੍ਰੇਕ ਵੀ ਨਹੀਂ ਲਾਈ। ਮੈਂ ਸ਼ਾਇਦ ਗਲਤ ਵੀ ਹੋ ਸਕਦਾ, ਅੱਗੇ ਜੋ ਇਨਵੈਸਟੀਗੇਸ਼ਨ ਹੋਏਗੀ ਉਹ ਚੋਂ ਪਤਾ ਲੱਗ ਜਾਊਗਾ। ਹੁਣ ਪਰ ਗੱਲ ਇੱਥੇ ਮੈਸੇਜ ਦੇਣ ਦਾ ਮਤਲਬ ਇਹ ਹੈ ਕਿ ਜੇ ਬਾਈ ਆਪਾਂ ਆਪਣੀਆਂ ਹਰਕਤਾਂ ਹਜੇ ਵੀ ਸ਼ਰੈਡ ਡਾਊਨ ਨਾ ਕਰੀਏ, ਇਹ ਕਿਸੇ ਗੋਰੇ ਜਾਂ ਕਿਸੇ ਵਾਸਤੇ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈਗੀ, ਆਪਣੇ ਲਈ ਕਰਨ ਦੀ ਲੋੜ ਹੈ, ਕਿਉਂਕਿ ਬਿਜ਼ਨਸ ਆਪਣੇ ਇਫੈਕਟ ਹੋ ਰਹੇ ਨੇ, ਕੰਮ ਆਪਣੇ ਇਫੈਕਟ ਹੋ ਰਹੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਫੇਮਸ ਹੋ, ਫਿਜ਼ੀਕਲੀ ਤੁਹਾਨੂੰ ਹਰਾਸ ਕੀਤਾ ਜਾ ਰਿਹਾ, ਮੈਂਟਲੀ ਤੁਹਾਨੂੰ ਟੌਰਚਰ ਕੀਤਾ ਜਾ ਰਿਹਾ। ਹੁਣ ਪਿੱਛੇ ਰਹਿ ਕੀ ਗਿਆ? ਕੁਛ ਵੀ ਨਹੀਂ ਰਹਿ ਗਿਆ ਬਾਈ। ਜੇ ਹੁਣ ਵੀ ਆਪਾਂ ਆਪਣੇ ਆਪ ਨੂੰ, ਆਪਣੀਆਂ ਹਰਕਤਾਂ ਨੂੰ ਜੇ ਸ਼ਰੈਡ ਡਾਊਨ ਨਾ ਕੀਤਾ, ਹਜੇ ਵੀ ਮੈਨੂੰ ਨਹੀਂ ਲੱਗਦਾ ਕਿ ਹਰਜਿੰਦਰ ਦੇ ਕੇਸ ਤੋਂ ਬਾਅਦ ਇਹ ਸਮਝਾਉਣ ਦੀ ਵੀ ਲੋੜ ਹੈ, ਕਿਉਂਕਿ ਉਹ ਤਾਂ ਐਡੀ ਵੱਡੀ ਐਗਜ਼ਾਮਪਲ ਸੈੱਟ ਹੋ ਗਈ ਨਾ। ਉਸ ਤੋਂ ਬਾਅਦ ਤੁਹਾਡੇ ਨਾਲ ਕੀ ਕੁਝ ਨਹੀਂ ਹੋਇਆ, ਭਾਵੇਂ ਉਹ ਗਲਤ ਸੀਗਾ, ਭਾਵੇਂ ਉਹ ਨਹੀਂ ਸੀਗਾ, ਠੀਕ ਆ। ਉਸ ਤੋਂ ਬਾਅਦ ਭਾਵੇਂ ਕਿੰਨੇ ਗੋਰਿਆਂ ਨੇ ਐਕਸੀਡੈਂਟ ਕਰਕੇ ਮੌਤਾਂ ਕੀਤੀਆਂ, ਉਹ ਬੌਂਡਾਂ ਦੇ ਉੱਤੇ ਬਾਹਰ ਵੀ ਨਿਕਲ ਗਏ। 8 ਮੌਤਾਂ ਕਰਕੇ ਗੋਰਾ $83,000 ਦੇ ਬੌਂਡ ਦੇ ਉੱਤੇ ਬਾਹਰ ਕੱਢਤਾ, ਜਿੱਥੇ ਉਹ ਬੰਦਾ ਅੱਜ ਤੱਕ ਰੇਸਿਜ਼ਮ ਫੇਸ ਕਰ ਰਿਹਾ। ਇਹ ਨਹੀਂ ਸੀਗਾ ਕਿ ਉਹਦੀ ਗਲਤੀ ਨਹੀਂ ਸੀਗੀ, ਯੂ ਟਰਨ ਬਣਾਇਆ ਸੀ। ਚਲੋ, ਉਹਦੇ ਬਾਰੇ ਆਪਾਂ ਦੁਬਾਰਾ ਗੱਲ ਨਹੀਂ ਕਰਨੀ, ਪਰ ਆਪਾਂ ਨੂੰ ਇੱਥੇ ਸਮਝਣ ਦੀ ਲੋੜ ਹੈ ਬਈ। ਆਪਾਂ ਕਦੋਂ ਸਮਝਾਂਗੇ ਕਿ ਜਿਹੜੇ ਆਪਾਂ ਡੋਡੇ, ਫੀਮ, ਸ਼ਰਾਬ ਦੀਆਂ ਬੋਤਲਾਂ, ਤੁਸੀਂ ਆਪਦੀ ਵੀਕਐਂਡ ਤੇ ਜਾਂਦੇ ਹੋ ਘਰੇ, ਸਾਰਾ ਕੁਝ ਕਰੋ, ਪਰ ਜਿਹੜਾ ਟਰੱਕ ਦੇ ਵਿੱਚ ਆਪਾਂ ਅੰਡਰ ਇਨਫਲੂਐਂਸ ਆ, ਇਹ ਬਹੁਤ ਹੀ ਜ਼ਿਆਦਾ ਪ੍ਰੀਕਾਸ਼ਨ ਵਾਲਾ ਟਾਈਮ ਹੈ। ਇਸ ਵੇਲੇ ਤਾਂ ਸਪੀਡ ਦੀ ਟਿਕਟ ਵੀ ਤੁਹਾਡੇ ਲਈ ਬਹੁਤ ਹਾਰਮਫੁਲ ਹੈ ਬਈ, ਬਹੁਤ ਜ਼ਿਆਦਾ ਹਾਰਮਫੁਲ ਹੈ। ਜਿਹੜੇ ਮੁੰਡੇ ਇਹ ਗੱਲਾਂ ਤੋਂ ਸਮਝ ਗਏ, ਇਹ ਚੀਜ਼ ਤੋਂ ਮਤਲਬ ਪੈਰ ਥੋੜ੍ਹਾ ਜਿਹਾ ਪੋਲਾ ਕਰ ਲਿਆ, ਉਹ ਤਾਂ ਬਹੁਤ ਚੰਗੇ ਰਹਿ ਗਏ। ਪਰ ਜੇ ਬਾਈ ਤੁਸੀਂ ਹਜੇ ਵੀ ਇਸ ਗੱਲ ਨੂੰ ਲਾਈਟਲੀ ਲੈ ਰਹੇ ਹੋ, ਲੀਨੀਐਂਟਲੀ ਲੈ ਰਹੇ ਹੋ, ਇਹ ਤੁਹਾਡੇ ਲਈ, ਸਾਡੇ ਲਈ, ਐਜ਼ ਅ ਕਮਿਊਨਿਟੀ, ਆਪਾਂ ਸਿਰ ਤੋਂ ਪਰਨੇ ਲਾਹ ਕੇ, ਵਾਲ ਕਟਾ ਕੇ, ਗੋਰਿਆਂ ਵਾਲੇ ਐਕਸੈਂਟ ਮਾਰ ਕੇ, ਉਹ ਕੰਮ ਆਪਣੇ ਤੋਂ ਨਹੀਂ ਹੋਣੇ, ਆਪਾਂ ਨਹੀਂ ਕਰ ਸਕਦੇ ਉਹ ਕੰਮ। ਤਾਂ ਆਪਾਂ ਨੂੰ ਆਪਦੀਆਂ ਹਰਕਤਾਂ ਹੀ ਸ਼ਰੈਡ ਡਾਊਨ ਕਰਨੀਆਂ ਪੈਣੀਆਂ ਨੇ, ਸਹੀ ਹੋਣਾ ਪੈਣਾ, ਸੇਫ ਹੋਣਾ ਪੈਣਾ। ਅੱਜ ਕੱਲ੍ਹ ਜਿਹਨੂੰ ਗੱਡੀ ਨਹੀਂ ਵੀ ਚਲਾਉਣੀ ਆਉਂਦੀ ਨਾ, ਉਹ ਵੀ ਸੋਸ਼ਲ ਮੀਡੀਆ ਤੇ ਜਾਂ ਤੁਹਾਨੂੰ ਲੰਘਦਾ ਟੱਪਦਾ ਟਿੱਚਰ ਕਰ ਦਿੰਦਾ, "You guys are not safe for the roads." ਇਹ ਤੋਂ ਜ਼ਿਆਦਾ ਬਦਨਾਮੀ ਆਪਣੀ ਕੀ ਹੋਊਗੀ ਹੁਣ, ਹਨਾ?
ਮੈਨੂੰ ਪਤਾ ਬਹੁਤ ਹੱਦ ਤੱਕ ਇਹ ਇੱਕ ਪੋਲੀਟੀਕਲ ਪ੍ਰੋਪਗੈਂਡਾ ਬਣਿਆ ਹਰਜਿੰਦਰ ਦੇ ਕੇਸ ਤੋਂ ਬਾਅਦ, ਪਰ ਆਪਣੇ ਵਿੱਚ ਵੀ ਕਿਤੇ ਖਾਮੀਆਂ ਹੈਗੀਆਂ, ਉਹਨਾਂ ਨੂੰ ਆਪਾਂ ਠੀਕ ਕਰੀਏ ਬਾਈ। As a community, as a brother ਮੈਂ ਤੁਹਾਨੂੰ ਇਹ ਗੱਲ ਕਰ ਰਿਹਾ। ਮੈਨੂੰ ਪਤਾ ਮੇਰੀ ਗੱਲ ਤੋਂ ਤੁਸੀਂ ਬਹੁਤ ਜਾਣੇ ਸਹਿਮਤ ਨਹੀਂ ਵੀ ਹੋਵੋਗੇ, ਪਰ ਇਹ ਗੱਲ ਸੱਚਾਈ ਆ ਬਾਈ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।